ਇੱਕ ਬੇਨਤੀ ਕਰਨੀ ਹੈ ਪਿਛਲੇ ਦਿਨਾਂ ਤੋਂ ਇੱਕ ਵਿਵਾਦ ਜਿਹੜਾ ਛਣਿਆ ਹੋਇਆ ਹੈ ਕਬੱਡੀ ਦੀ ਗਰਾਊਂਡ ਅੰਦਰ ਆਨੰਦਪੁਰ ਕਲੌਡ ਦਾ ਤੇ ਗੁਰਵਿੰਦਰ ਕਾਂਗੇ ਵਾਲੇ ਦਾ ਜਿਹੜਾ ਉਹ ਟੀਮ ਦਾ ਸੋ ਦੋਨਾਂ ਤੇ ਰਾਣਾ ਨਾਲ ਜਿਵੇਂ ਕਹਿੰਦੇ ਹੁੰਦੇ ਆ ਵੀ ਬੈਠ ਕੇ ਆਪਾਂ ਕੱਲ ਨੂੰ ਜਿਹੜੀ ਉਹਨਾਂ ਦੀ ਸੁਧਾ ਸਫਾਈ ਆ ਜੋ ਵੀ ਸੈਟੀਸਫਾਈ ਆ ਉਹ ਕਰਵਾ ਦਾਂਗੇ ਸੋ ਇੱਕ ਰਿਕੁਐਸਟ ਹੈ ਕਈ ਕਬੱਡੀ ਦੇ ਅਜਿਹੇ ਪੇਜ ਬਣੇ ਨੇ ਬਹੁਤ ਸਾਰੇ ਪੇਜ ਜਿਹੜੇ ਆ ਪੋਜ਼ਿਟਿਵਿਟੀ ਕਬੱਡੀ ਦੇ ਵਿੱਚ ਲੈ ਕੇ ਆਉਂਦੇ ਆ ਪਰ ਬਹੁਤ ਸਾਰੇ ਪੇਜ ਨੇ ਜਿਹੜੇ ਉਹ ਕਬੱਡੀ ਦੇ ਵਿੱਚ ਨੈਗੇਟਿਵਿਟੀ ਵੀ ਲੈ ਕੇ ਆਉਂਦੇ ਆ ਸੋ ਸਾਡੀ ਹੱਕ ਵਨ ਕੇ ਬੇਨਤੀ ਹੈ ਆਪਾਂ ਪਹਿਲਾਂ ਪੂਰੀ ਪਰਤਾਲ ਕਰਕੇ ਕੁਝ ਵੀ ਲਿਖਣ ਤੋਂ ਪਹਿਲਾਂ ਕੁਝ ਸੋਚਿਆ ਕਰੀਏ ਬਹੁਤ ਵੀ ਸਾਡੀ ਗੱਲ ਕਿੱਥੋਂ ਜਾਊਗੀ ਔਰ ਉਹ ਨੌੜਾ ਤੇ ਪੈ ਗਿਆ ਗੁਰਵਿੰਦਰ ਕਹਿੰਦਾ ਮੈਂ ਕਬੱਡੀ ਨਹੀਂ ਖੇਡਦੀ ਔਰ ਉਹਨੂੰ ਅਸੀਂ ਰਿਕੁਐਸਟ ਕਰ ਰਹੇ ਆ ਸਾਰੇ ਕਿਉਂਕਿ ਹੋ ਜਾਂਦਾ ਇੱਕ ਜਿਹੜਾ ਕਮੇਟੀਆਂ ਦਾ ਤੇ ਪਲੇਅਰਾਂ ਦਾ ਆਪਸੀ ਆਪਾਂ ਕਾਇਮ ਕਰੀਏ ਜਿਹੜਾ ਪਿਛਲੇ ਸਾਲ ਪਿਛਲੇ ਸੀਜ਼ਨ ਦੌਰਾਨ ਵੀ ਜਿਹੜਾ ਮੇਰੇ ਵੀਰੋ ਉਹ ਜਿਵੇਂ ਕਹਿੰਨਾਂ ਉਹ ਕੋਈ ਸਮਾਂ ਸੀਗਾ ਇਹਦੇ ਰੰਗ ਗੂੜੇ ਸੀਗੇ ਕਮੇਟੀਆਂ ਤੇ ਪਲੇਅਰਾਂ ਦੇ ਆਪਸੀ ਪਿਆਰ ਦੇ ਪਿਛਲੇ ਸਾਲ ਪਿਛਲੇ 2-4 ਸਾਲਾਂ ਤੋਂ ਜਿਹੜੀ ਇਹ ਮਤਮ ਪੈਦੀ ਜਾਂਦੀ ਹੈ ਜਿਹੜੀ ਪਿਆਰ ਦੀ ਜਿਵੇਂ ਕਹਿੰਦੇ ਹੁੰਦੇ ਆ ਵੀ ਗੱਲਬਾਤ ਸੋ ਮੇਰੀ ਹੱਥ ਵਨ ਕੇ ਬੇਨਤੀ ਹੈ ਵੀ ਪਲੀਜ਼ ਆਪਾਂ ਸਾਰੇ ਸਰਕਾਰ ਦੇ ਲੋਕ ਆ ਕਮੈਂਟ ਕਰਨ ਵਾਲੇ ਵੀ ਸੋਚ ਕੇ ਕਰਿਆ ਕਰੋ ਔਰ ਕਬੱਡੀ ਨੂੰ ਆਪਾਂ ਅੱਗੇ ਲਿਆਂਡਣ ਵਾਲੀ ਗੱਲ ਕਰੀਏ ਜਵੇਂ ਸਾਡੇ ਵੀਰ ਜਗਦੀਪ ਨੇ ਜਰਮਨ ਦੇ ਵਿੱਚ ਬੈਠੇ ਨੇ ਐਨ ਮੌੜ ਵਾਲੇ ਪ੍ਰਬੰਧਨ ਨੂੰ ਆਖਿਆ ਸੀ ਵੀ ਜਦੋਂ ਇਸ ਸਾਲ ਸਿਲਵਰਾਂ ਦਾ ਮੇਲਾ ਆਊਗਾ ਤੇ ਆਪਾਂ ਤੇਰਾ ਵੱਡਾ ਮਾਣ ਕਰਾਂ ਹਾਂਜੀ ਦੋਸਤੋ ਕਬੱਡੀ ਦੀਆਂ ਇਸ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਆਪਣੇ ਚੈਨਲ ਤੇ ਲੈ ਕੇ ਆਉਣੇ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ ਧੰਨਵਾਦ